ਪੰਜਾਬੀ ਦੇ ਵਿੱਚ ਇੱਕ ਗੀਤ ਆ, ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ। ਪਰ ਜੇ ਕਿਤੇ ਝੀਲ ਹੋਵੇ ਹੀ ਨਾ, ਝੀਲ ਕੱਲੀ ਕਾਗਜ਼ਾਂ ਦੇ ਵਿੱਚ ਹੀ ਹੋਵੇ, ਝੀਲ ਦਾ ਪਤਾ ਆਰਟੀਆਈ ਰਾਹੀਂ ਲੱਗੇ, ਝੀਲ ਵਾਲੀ ਥਾਂ ਤੇ ਇੱਕ ਇੱਟ ਨਾ ਲੱਗੀ ਹੋਵੇ ਤੇ ਝੀਲ ਦੇ ਨਾਂ ਦੇ ਉੱਤੇ 1 ਕਰੋੜ ਤੇ 57 ਲੱਖ ਰੁਪਏ ਦਾ ਕਥਿਤ ਤੌਰ ਦੇ ਉੱਤੇ ਘਪਲਾ ਹੋਇਆ ਹੋਵੇ, ਤੇ ਫਿਰ ਭਾਈ ਕੋਠੀ ਕਿੱਥੇ ਪਵੇ? ਮੰਗ ਤਾਂ ਰੱਖ ਦਿੱਤੀ ਗਈ ਆ ਕਿ ਝੀਲਾਂ ਦੇ ਕੋਲੇ ਕੋਠੀ ਪਾ ਦੇ, ਝੀਲ ਹੈ ਕਿੱਥੇ? ਜਿਹੜੀਆਂ ਬਠਿੰਡੇ ਵਾਲੀਆਂ ਝੀਲਾਂ ਖਤਰੇ ਦੇ ਵਿੱਚ ਤਾਂ ਕਹਿੰਦੇ ਉਹ ਵੀ ਪਈਆਂ ਸੀ ਕੁਝ ਕੁ ਵਰ੍ਹੇ ਪਹਿਲਾਂ, ਚਿਮਨੀਆਂ ਦੇ ਵਿੱਚੋਂ ਧੂੰਆਂ ਬੰਦ ਹੋ ਗਿਆ ਤੇ ਭਾਈ ਗੀਤ ਰਹਿ ਗਏ ਇਕੱਲੇ। ਤੇ ਝੀਲਾਂ ਪੰਜਾਬ ਦੇ ਵਿੱਚ ਬਣਨੀਆਂ ਕਿੱਥੇ, ਜਦੋਂ ਕਾਗਜ਼ਾਂ ਦੇ ਵਿੱਚ ਅਧਿਕਾਰੀਆਂ ਨੇ ਘੁੱਗੀਆਂ ਮਾਰ-ਮਾਰ ਕੇ, ਦਸਤਖਤ ਕਰ ਕਰਕੇ ਰੁਪਈਏ ਤਾਂ ਖਾ ਪੀ ਲਏ, ਕਈਆਂ ਨੇ ਆਪਸ ਦੇ ਵਿੱਚ ਵੰਡ ਲਏ। ਤੇ ਹੁਣ ਭਾਈ ਇਹ ਜਾਣਕਾਰੀਆਂ ਸਾਹਮਣੇ ਆਈਆਂ ਕਿ ਮੁਕਤਸਰ ਸਾਹਿਬ ਤੇ ਗਿੱਦੜਬਾਹਾ ਦੇ ਵਿੱਚ ਕਥਿਤ ਤੌਰ ਦੇ ਉੱਤੇ ਬੀਤੇ ਵਰਿਆਂ ਦੇ ਵਿੱਚ 4 ਕਰੋੜ ਤੇ 23 ਲੱਖ ਰੁਪਈਏ ਦਾ ਘਪਲਾ ਹੋਇਆ। ਅਧਿਕਾਰੀ ਮਿਲ ਮਿਲਾ ਗਏ ਇੱਥੇ। ਬੀਡੀਪੀਓ ਜਿਹੜੇ ਸਮੇਂ ਦੇ, ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਗੜਬੜੀਆਂ ਕੀਤੀਆਂ ਤੇ ਕਰਵਾਈਆਂ ਗਈਆਂ ਕਈਆਂ ਨਾਲ ਮਿਲ ਕੇ। 2016 ਤੋਂ ਲੈ ਕੇ 21 ਤੱਕ ਦਾ ਇਹ ਮਾਮਲਾ, ਇਹਦੇ ਵਿੱਚ ਆਰਟੀਆਈ ਰਾਹੀਂ ਖੁਲਾਸਾ ਹੋਇਆ। ਇਹਨਾਂ ਵਰਿਆਂ ਦੇ ਵਿੱਚ ਇਹ ਸਾਰੇ ਘਪਲੇ ਹੋਏ ਆ। ਮੁਕਤਸਰ ਸਾਹਿਬ ਦਾ ਪਿੰਡ ਹੈ ਜੀ ਬਰਕੰਦੀ, 16-17 ਦੇ ਵਿੱਚ 1 ਕਰੋੜ ਤੇ 57 ਲੱਖ ਰੁਪਈਆ ਖਰਚਾ ਹੋ ਗਿਆ। ਇੱਥੇ ਘਪਲਾ ਹੋਇਆ, ਕਹਿਣ ਦਾ ਭਾਵ ਕਾਗਜ਼ਾਂ ਦੇ ਵਿੱਚ ਖਰਚਾ ਹੋ ਗਿਆ। ਅਧਿਕਾਰੀਆਂ ਨੇ ਕਾਗਜ਼ਾਂ ਦੇ ਵਿੱਚ ਹੀ ਛੱਪੜ ਦੀ ਝੀਲ ਬਣਾਤੀ, ਛੱਪੜ ਦਾ ਨਵੀਨੀਕਰਨ ਕਰਤਾ ਕਾਗਜ਼ਾਂ ਦੇ ਵਿੱਚ, ਝੀਲ ਬਣ ਗਈ ਬੜੀ ਸੋਹਣੀ ਕਾਗਜ਼ਾਂ ਦੇ ਵਿੱਚ। ਉਹਨਾਂ ਝੀਲਾਂ ਦੇ ਵਿੱਚ ਕਿਸ਼ਤੀਆਂ ਤੈਰੀਆਂ ਲਾਉਂਦੀਆਂ, ਉਹ ਤਾਰੀਆਂ ਲਾਈ ਜਾਂਦੀਆਂ, ਲੋਕ ਆਨੰਦ ਮਾਣੀ ਜਾਂਦੇ, ਚੱਪੂ ਚੱਲੀ ਜਾਂਦੇ ਉਹਦੇ ਵਿੱਚ। ਪਰ ਇਹ ਝੀਲ ਹੈ ਹੀ ਨਹੀਂ ਧਰਤੀ ਦੇ ਉੱਤੇ। ਇਹ ਬਰਕੰਦੀ ਪਿੰਡ ਦੇ ਵਿੱਚ ਧਰਤੀ ਦੇ ਉੱਤੇ ਝੀਲ ਹੀ ਹੈ ਨਹੀਂਗੀ। ਇਸ ਝੀਲ ਦੇ ਵਿੱਚ ਲੋਕ ਲੁੱਡੀਆਂ ਪਾਈ ਜਾਂਦੇ ਆ, ਮੌਜਾਂ ਲੁੱਟੀ ਜਾਂਦੇ ਆ, ਤੇ ਇੱਥੇ ਇੱਕ ਇੱਟ ਨਹੀਂ ਲੱਗੀ ਜੀ, ਇੱਕ ਇੱਟ ਲੱਗੀ ਹੋਵੇ। ਇਹ ਖੁਲਾਸਾ ਕਦੋਂ ਹੋਇਆ? ਅੱਜ ਦੀ ਤਰੀਕ ਦੇ ਵਿੱਚ ਇਹ ਹੁਣ ਖੁਲਾਸਾ ਹੋਇਆ। ਤੇ ਜਦੋਂ ਇਹ ਖੁਲਾਸਾ ਹੋਇਆ ਤੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਜਿਹੜੇ ਉਸ ਵੇਲੇ ਬੀਡੀਪੀਓ ਸੀ, ਜਿਹੜੇ ਉਸ ਵੇਲੇ ਵੱਖ-ਵੱਖ ਮਹਿਕਮਿਆਂ ਦੇ ਹੋਰ ਅਧਿਕਾਰੀ ਸੀ। ਹੁਣ ਕਹਿੰਦੇ ਜੀ ਕਿ ਇਹ ਗੱਲ ਕਹਿ ਦਿੱਤੀ ਗਈ ਆ ਕਿ ਇਹਨਾਂ ਅਧਿਕਾਰੀਆਂ ਦੇ ਕੋਲੋਂ ਇਹ ਪੈਸਾ ਵਸੂਲ ਕਰਕੇ ਤੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਇਆ ਜਾਵੇ ਤੇ ਇਹਨਾਂ ਅਧਿਕਾਰੀਆਂ ਦੇ ਉੱਤੇ ਬਣਦੀ ਸਰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਮਾਲ ਦੀ ਗੱਲ ਹੈ ਜੀ ਕਿ ਕੋਟਲੀ ਸੰਘਰ ਦੇ ਵਿੱਚ ਲਗਭਗ 21 ਲੱਖ ਰੁਪਈਆ, ਜੰਮੂਆਣਾ ਦੇ ਵਿੱਚ ਲਗਭਗ 36 ਲੱਖ ਰੁਪਈਆ, ਸੱਕਾਂ ਵਾਲੀ ਦੇ ਵਿੱਚ ਲਗਭਗ 14 ਲੱਖ ਰੁਪਈਆ ਤੇ ਕਈ ਹੋਰ ਪਿੰਡ ਆ ਜਿੱਥੇ ਕਿ 2 ਕਰੋੜ ਤੇ 30 ਲੱਖ ਰੁਪਈਏ ਤੋਂ ਵੱਧ ਦੇ ਘਪਲੇ ਕਥਿਤ ਤੌਰ ਤੇ ਹੋਏ ਆ। ਜੇ ਗੱਲ ਕਰੀਏ ਗਿੱਦੜਬਾਹਾ ਬਲਾਕ ਦੀ, 1 ਕਰੋੜ ਤੇ ਲਗਭਗ 93 ਲੱਖ ਰੁਪਈਏ ਦੇ ਘਪਲੇ ਇੱਥੇ ਹੋਏ ਆ। 38 ਲੱਖ ਰੁਪਈਏ ਦੇ ਘਪਲੇ ਜਿਹੜੇ ਘੱਗਾ ਤੇ ਕੋਟਲੀ ਅਬਲੂ ਦੇ ਵਿੱਚ ਕਈ ਵਿਕਾਸ ਦੇ ਕੰਮਾਂ ਦੇ ਉੱਤੇ ਘਪਲੇ ਹੋ ਗਏ ਆ। ਸੋ ਆਹ ਵੀ ਪੰਜਾਬ ਦੀ ਇੱਕ ਸੱਚਾਈ ਹੈ, ਆਹ ਵੀ ਪੰਜਾਬ ਦੀ ਸਥਿਤੀ ਹੈ। ਅਸੀਂ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਪੰਜਾਬ ਦੇ ਵਿੱਚ ਕੰਮ ਨਹੀਂ ਹੁੰਦੇ, ਇਹ ਗੱਲ ਸੱਚੀ ਆ ਵੀ ਪੰਜਾਬ ਦੇ ਵਿੱਚ ਜਿਵੇਂ ਅਸੀਂ ਚਾਹੁੰਦੇ ਆ ਉਵੇਂ ਕੰਮ ਨਹੀਂ ਹੁੰਦੇ। ਛੱਪੜ ਪੂਰੇ ਨਹੀਂ ਜਾਂਦੇ, ਨਾਲੀਆਂ ਬਣਦੀਆਂ ਨਹੀਂ, ਸਟਰੀਟ ਲਾਈਟਾਂ ਲੱਗਦੀਆਂ ਨਹੀਂ, ਜਿਹੜੀਆਂ ਇੱਟਾਂ ਵਾਲੀਆਂ ਸੜਕਾਂ ਗਲੀਆਂ ਉਹ ਨਹੀਂ ਬਣਦੀਆਂ ਵੇਲੇ ਸਿਰ, ਪੀਣ ਵਾਲੇ ਪਾਣੀ ਦੇ ਪ੍ਰਬੰਧਾਂ ਦੀ ਘਾਟ ਆ। ਪਰ ਜੇਕਰ ਸਰਕਾਰੀ ਤੌਰ ਦੇ ਉੱਤੇ ਪੈਸਾ ਰਿਲੀਜ਼ ਹੁੰਦਾ ਤਾਂ ਹੇਠਲੇ ਪਾਸੇ ਦੇ ਉੱਤੇ ਜਾਂਦਾ ਜਾਂਦਾ ਪਤਾ ਨਹੀਂ ਕਿੰਨਾ ਕਿੰਨਾ ਦੇ ਘਰਾਂ ਦੇ ਵੱਲ ਮੋੜਾ ਕੱਟ ਜਾਂਦਾ। ਮੈਂ ਹੁਣ ਤੱਕ ਖਬਰਾਂ ਇਹ ਪੜ੍ਹੀਆਂ ਸੀ ਕਿ ਬਿਹਾਰ ਦੇ ਵਿੱਚ ਪੁਲ ਹੈ ਹੀ ਨਹੀਂ, ਅਧਿਕਾਰੀਆਂ ਨੇ ਪੁਲ ਕਾਗਜ਼ਾਂ ਦੇ ਵਿੱਚ ਬਣਾ ਕੇ ਪੈਸੇ ਖਾ ਲਏ। ਉਹ ਪੁਲ ਦੀ ਮੁਰੰਮਤ ਦੇ ਨਾਂ ਦੇ ਉੱਤੇ ਵੀ ਹਰ ਸਾਲ ਪੈਸੇ ਖਾਈ ਜਾਂਦੇ ਆ। ਪਰ ਜਦੋਂ ਪਤਾ ਲੱਗਾ ਵੀ ਪੁਲ ਬਣਿਆ ਹੀ ਨਹੀਂ, ਤੇ ਭਾਈ ਸਾਰੇ ਇੰਜੀਨੀਅਰ ਤੇ ਸਾਰੇ ਉਹਦੇ ਵਿੱਚ ਠੇਕੇਦਾਰ ਮਿਲ ਕੇ ਪੈਸੇ ਛੱਕ ਗਏ ਆ। ਤੇ ਹੁਣ ਮੁਰੰਮਤ ਦੇ ਨਾਂ ਤੇ ਵੀ ਖਾਈ ਜਾਂਦੇ ਵੀ ਭਾਈ ਇਹਦਾ ਪਿੱਲਰ ਹਿੱਲ ਗਿਆ, ਇਹਦੇ ਵਿੱਚ ਭਾਈ ਸੜਕ ਦੇ ਵਿੱਚ ਟੋਟਾ ਆ ਗਿਆ ਜੀ, ਖਰਾਬ ਹੋ ਗਈ ਸੜਕ, ਇਹ ਸੜਕ ਦੇ ਉੱਤੇ ਆਹ ਸਮੱਸਿਆ ਆ ਗਈ, ਪੁਲ ਦੇ ਵਿੱਚ ਆਹ ਸਮੱਸਿਆ ਆ ਗਈ। ਉਸੇ ਤਰੀਕੇ ਦੇ ਨਾਲ ਭਾਈ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਹੁਣ ਹੋਣ ਲੱਗ ਪਿਆ। ਦੁੱਖ ਹੋਇਆ ਇਸ ਗੱਲ ਦੇ ਉੱਤੇ ਵੀ ਪੰਜਾਬ ਦੇ ਵਿੱਚ ਬੀਤੇ ਵਰਿਆਂ ਦੇ ਵਿੱਚ ਆਹ ਕੁਝ ਹੁੰਦਾ ਰਿਹਾ। ਸ਼ਾਇਦ ਹੁਣ ਵੀ ਕਿਤੇ ਨਾ ਕਿਤੇ ਕੁਝ ਨਾ ਕੁਝ ਹੁੰਦਾ ਹੋਵੇ, ਮੈਂ ਨਹੀਂ ਗੱਲ ਕਹਿੰਦਾ ਵੀ ਹੁਣ ਨਹੀਂ ਹੁੰਦਾ ਹੋਣਾ। ਉਹਦੇ ਬਾਰੇ ਜਦੋਂ ਆਰਟੀਆਈ ਪੈ ਗਈ ਉਦੋਂ ਪਤਾ ਲੱਗੂਗਾ, ਪਰ ਬੀਤੇ ਵਰਿਆਂ ਦੇ ਵਿੱਚ ਆਹ ਕੁਝ ਵੀ ਹੋਇਆ। ਤੇ ਸਾਡੇ ਸੋਹਣੇ ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਰੱਬ ਵਸਦਾ, ਉਹਨਾਂ ਪਿੰਡਾਂ ਦੇ ਵਿੱਚ ਆਹ ਕੁਝ ਹੁੰਦਾ। ਜਿਹੜੇ ਪਿੰਡਾਂ ਦੀ ਨੁਹਾਰ ਬਦਲਣ ਦੀ ਗੱਲ ਚੱਲਦੀ ਆ, ਇਹ ਪਿੰਡਾਂ ਦੀ ਨੁਹਾਰ ਨਾ ਬਦਲੇ ਭਾਵੇਂ, ਪਰ ਜਿਹੜਾ ਸੰਬੰਧਿਤ ਨੇਤਾ ਹੁੰਦਾ, ਜਿਹੜੇ ਪਿੰਡ ਦੇ ਨਾਲ ਜੁੜੇ ਹੋਏ ਸੰਬੰਧਿਤ ਅਧਿਕਾਰੀ ਹੁੰਦੇ ਆ, ਉਹਨਾਂ ਦੇ ਘਰਾਂ ਦੀ ਤੇ ਉਹਨਾਂ ਦੇ ਬੈਂਕ ਖਾਤਿਆਂ ਦੀ ਨੁਹਾਰ ਜ਼ਰੂਰ ਬਦਲ ਜਾਂਦੀ ਆ। ਇਹਨਾਂ ਗੱਲਾਂ ਦੇ ਵੱਲ ਗੌਰ ਕਰਨੀ ਚਾਹੀਦੀ ਆ। ਪਿੰਡਾਂ ਦੇ ਵਿੱਚ ਇਮਾਨਦਾਰਾਂ ਦੀ ਵੀ ਘਾਟ ਨਹੀਂ ਤੇ ਕਈ ਪਿੰਡਾਂ ਦੇ ਵਿੱਚ ਬੇਈਮਾਨਾਂ ਦੀ ਵੀ ਘਾਟ ਨਹੀਂ। ਕਈ ਪਿੰਡਾਂ ਦੇ ਵਿੱਚ ਇੰਟਰਲੋਕ ਟਾਇਲ ਦੇ ਬਹੁਤ ਪੈਸੇ ਖਾ ਗਏ ਲੋਕ। ਕਈ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਵਿਕਾਸ ਦਾ ਕੰਮ ਹੀ ਤਾਂ ਸ਼ੁਰੂ ਹੁੰਦਾ ਵੀ ਜੇ ਸ਼ੁਰੂ ਕਰਾਂਗੇ ਤਾਂ ਵਿੱਚੋਂ ਕੁਝ ਨਾ ਕੁਝ ਖਾਵਾਂਗੇ। ਤੇ ਕਈ ਪਿੰਡਾਂ ਦੇ ਵਿੱਚ ਇਮਾਨਦਾਰੀ ਸਿਰ ਚੜ੍ਹ ਕੇ ਬੋਲਦੀ ਆ। ਅਸੀਂ ਹਮੇਸ਼ਾ ਉਹਨਾਂ ਐਨਆਰਆਈ ਭੈਣਾਂ ਵੀਰਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ, ਪਿੰਡਾਂ ਦੇ ਇਮਾਨਦਾਰ ਲੋਕਾਂ ਦਾ, ਪੰਚਾਇਤਾਂ ਦਾ, ਕਲੱਬਾਂ ਦਾ, ਗੁਰਦੁਆਰਾ ਕਮੇਟੀਆਂ ਦਾ, ਮੰਦਿਰ ਕਮੇਟੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਚੰਗੇ ਤਰੀਕੇ ਨਾਲ ਕੰਮ ਕਰਦੇ ਆ। ਪਰ ਭਾਈ ਸਾਰਾ ਕੁਝ ਸਭ ਥਾਵਾਂ ਤੇ ਚੰਗਾ ਵੀ ਨਹੀਂ। ਹੁਣ ਇੱਕ ਜਾਣਕਾਰੀ ਹੋਰ ਆ, ਭੇਡਾਂ ਨੇ ਪੰਜਾਬ ਦੇ ਲੋਕਾਂ ਨੂੰ ਸਤਾਤਾ। ਹੁਣ ਤੁਸੀਂ ਕਹੋਗੇ ਵੀ ਇਹ ਕਿਹੜੀਆਂ ਭੇਡਾਂ ਹੋਈਆਂ? ਲੁਧਿਆਣੇ ਦੇ ਵੱਲੋਂ ਖਬਰ ਆਈ ਆ, ਇੱਥੇ ਜਿਹੜੇ ਹੈਗੇ ਨੇ ਵੈਟਰਨਰੀ ਡਾਕਟਰ, ਉਹ ਵਿਚਾਰੇ ਕਸੂਤੇ ਫਸੇ ਵੇ ਆ। ਜੂਨ ਮਹੀਨੇ ਦੇ ਵਿੱਚ 384 ਭੇਡਾਂ ਦੇ ਨਾਲ ਭਰੇ ਹੋਏ ਦੋ ਟਰੱਕ ਆ ਜਿਹੜੇ ਉਹ ਦਿੱਲੀ ਵੱਲੋਂ ਚੱਲੇ ਤੇ ਜੰਮੂ ਕਸ਼ਮੀਰ ਵੱਲ ਜਾਂਦੇ ਆ। ਉਹਦੇ ਬਾਰੇ ਸੂਚਨਾ ਮਿਲ ਗਈ ਜੀ ਜਿਹੜੇ ਐਨੀਮਲ ਨੂੰ ਬਚਾਉਣ ਵਾਲੀਆਂ ਜਥੇਬੰਦੀਆਂ ਦੇ ਆਗੂ ਆ, ਉਹਨਾਂ ਨੇ ਕੀ ਕੀਤਾ ਜੀ, ਇਹਨਾਂ ਟਰੱਕਾਂ ਨੂੰ ਘੇਰ ਲਿਆ। ਇਹਨਾਂ ਦੇ ਵਿੱਚ ਤੂੜ ਤੂੜ ਕੇ, ਤੂੜ ਤੂੜ ਕੇ, ਜਿਵੇਂ ਤੂੜੀ ਦੇ ਭਰੇ ਹੁੰਦੇ ਟਰੱਕ, ਇਸ ਤਰੀਕੇ ਦੇ ਨਾਲ ਭੇਡਾਂ ਇਹਨਾਂ ਦੇ ਵਿੱਚ ਰੱਖੀਆਂ ਸੀ। ਲਓ ਜੀ, ਉਹ ਟਰੱਕ ਜਿਹੜੇ ਖੜੇ ਕੀਤੇ ਗਏ, ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਨੇ ਦੋ ਜਣਿਆਂ ਦੇ ਉੱਤੇ ਪਰਚਾ ਦਰਜ ਕਰ ਲਿਆ। ਤੇ ਉਸ ਤੋਂ ਬਾਅਦ 384 ਭੇਡਾਂ ਦੀ ਜ਼ਿੰਮੇਵਾਰੀ ਕਿਹਦੇ ਕੋਲੇ ਆ? ਉਹ ਭੇਡਾਂ ਦੀ ਜ਼ਿੰਮੇਵਾਰੀ ਆ ਗਈ ਉਹਨਾਂ ਦੇ ਕੋਲੇ ਜਿਨ੍ਹਾਂ ਨੇ ਇਹ ਟਰੱਕ ਫੜਵਾਏ। ਹੁਣ 384 ਭੇਡਾਂ ਰੱਖਣੀਆਂ ਕਿੱਥੇ ਆ? ਪ੍ਰਸ਼ਾਸਨ ਦੀਆਂ ਟੈਲੀਫੋਨ ਦੀਆਂ ਤਾਰਾਂ ਖੜਕ ਗਈਆਂ। ਡਿਪਟੀ ਕਮਿਸ਼ਨਰ ਨੇ ਇਹ ਗੱਲ ਕਹੀ ਕਿ ਭਾਈ ਇਹਨਾਂ ਭੇਡਾਂ ਦੇ ਰਹਿਣ ਵਾਸਤੇ ਤੇ ਖਾਣ ਪੀਣ ਵਾਸਤੇ ਪ੍ਰਬੰਧ ਕੀਤੇ ਜਾਣ। ਫਿਰ ਇਹ ਗੱਲ ਸੋਚੀ ਗਈ ਵੀ ਇੱਕ ਆਜੜੀ ਦਾ ਪ੍ਰਬੰਧ ਕਰਕੇ ਜਿਹੜਾ ਕਿ ਭੇਡਾਂ ਚਾਰ ਕੇ ਲਿਆਇਆ ਕਰੇ। ਆਜੜੀ ਦਾ ਐਕਸੀਡੈਂਟ ਹੋ ਗਿਆ, ਆਜੜੀ ਨਹੀਂ ਆ ਸਕਿਆ। ਹੁਣ ਵੀ ਇੱਥੇ ਪੋਸਟ ਕੱਢੀ ਆ ਵੀ ਭਾਈ ਇੱਥੇ ਆਜੜੀ ਚਾਹੀਦਾ ਸਾਨੂੰ, ਆਜੜੀ ਜਿਹੜਾ ਕਿ ਭੇਡਾਂ ਚਾਰ ਕੇ ਲਿਆਇਆ ਕਰੇ। ਹੁਣ ਅਗਲੀ ਗੱਲ ਇਹ ਆ ਵੀ ਭੇਡਾਂ ਸੀਗੀਆਂ ਬਿਮਾਰ, ਇਹਨਾਂ ਨੂੰ ਕੋਈ ਬਿਮਾਰੀ ਲੱਗੀ ਸੀ। ਪਹਿਲੇ ਮਹੀਨੇ ਦੇ ਵਿੱਚ ਹੀ 200 ਭੇਡ ਮਰ ਗਈ। ਹੁਣ ਵੀ ਹਰ ਰੋਜ਼ 1, 2, 3 ਭੇਡਾਂ ਮਰ ਰਹੀਆਂ।
ਤੇ ਹਰ ਰੋਜ਼ 3 ਡਾਕਟਰ ਆ ਜਿਹੜੇ ਉਹ ਇਹਨਾਂ ਭੇਡਾਂ ਦਾ ਜਾ ਕੇ ਕਹਿ ਲਈਏ ਭਾਈ ਦੇਖ ਰੇਖ ਕਰਦੇ ਆ, ਇਹਨਾਂ ਭੇਡਾਂ ਦੇ ਜਾ ਕੇ ਨਮੂਨੇ ਲੈਂਦੇ ਆ, ਜਾਂ ਜਿਹੜੇ ਵੀ ਇਹਨਾਂ ਦੇ ਇਲਾਜ ਪ੍ਰਣਾਲੀ ਦੇ ਵਿੱਚ ਗੱਲਾਂ ਹੁੰਦੀਆਂ ਡਾਕਟਰ ਸਾਹਿਬਾਨ ਨੂੰ ਜਾਣਾ ਪੈਂਦਾ। ਡਾਕਟਰਾਂ ਦੀ ਗਿਣਤੀ ਪਹਿਲਾਂ ਹੀ ਘੱਟ ਆ, ਵੈਟਰਨਰੀ ਡਾਕਟਰਾਂ ਦੀ। ਡਾਕਟਰ ਇਹ ਗੱਲ ਕਹਿੰਦੇ ਜੀ ਕਿ ਸਾਡੇ ਕੋਲੇ ਤਾਂ ਇੱਕ ਜਣੇ ਨੂੰ ਕਈ ਕਈ ਪਿੰਡ ਸੌਂਪੇ ਹੋਏ, ਅਸੀਂ ਕੀ ਕੀ ਕਰੀਏ। ਪਰ ਜਿਹੜੀਆਂ ਕੁਝ ਭੇਡਾਂ ਬਚੀਆਂ ਇਹ ਸਰਕਾਰੀ ਗਊਸ਼ਾਲਾ ਦੇ ਵਿੱਚ ਰੱਖ ਕੇ ਉਹਨਾਂ ਭੇਡਾਂ ਦੇ ਇਸ ਵੇਲੇ ਇਲਾਜ ਦੀ ਜ਼ਿੰਮੇਵਾਰੀ ਡਾਕਟਰ ਸਾਹਿਬਾਨ ਨੂੰ ਸੌਂਪੀ ਗਈ ਆ। ਤੇ ਇੱਕ JCB machine 24 ਘੰਟੇ ਖੜੀ ਰਹਿੰਦੀ ਆ, ਕਿਉਂਕਿ ਜਦੋਂ ਕੋਈ ਭੇਡ ਮਰ ਗਈ ਟੋਆ ਪੱਟ ਕੇ ਦੱਬਣੀ ਵੀ ਤਾਂ ਹੈ। ਮਤਲਬ ਇਹ ਹੈ ਜੀ ਕਿ ਭੇਡਾਂ ਨੇ ਇੱਥੇ ਕਈ ਮਹਿਕਮੇ ਦੇ ਅਧਿਕਾਰੀ ਤਪਾਏ ਪਏ ਆ। ਜਿਹੜੇ ਤਾਂ ਲੈ ਕੇ ਜਾ ਰਹੇ ਸੀ ਭੇਡਾਂ ਉਹ ਤਾਂ ਲੈ ਕੇ ਜਾ ਰਹੇ ਸੀ, ਪਰ ਜਿਨ੍ਹਾਂ ਨੇ ਫੜਿਆ ਪਹਿਲਾਂ ਉਹ ਫਸ ਗਏ। ਬਾਅਦ ਦੇ ਵਿੱਚ ਪੁਲਿਸ ਕਹਿੰਦੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ, ਫਿਰ ਗਊਸ਼ਾਲਾ ਦੇ ਵਿੱਚ ਗੱਲ ਆ ਗਈ, ਫਿਰ ਹੁਣ ਡਾਕਟਰਾਂ ਦੇ ਉੱਤੇ ਗੱਲ ਆ ਗਈ, ਹੁਣ ਆਜੜੀ ਦੇ ਉੱਤੇ ਗੱਲ ਆਉਣੀ ਆ। ਮਤਲਬ ਇਹ ਹੈ ਜੀ ਕਿ ਅਚਾਨਕ ਆਹ ਕੁਝ ਵੀ ਹੋ ਗਿਆ। ਮੇਰੇ ਵਾਸਤੇ ਦੋਨੋਂ ਖਬਰਾਂ ਹੈਰਾਨੀਜਨਕ ਆ ਕਿ ਆਹ ਕੀ ਹੋਈ ਜਾਂਦਾ। ਇੱਕ ਪਾਸੇ ਭੇਡਾਂ ਦੇ ਤਪਾਏ, ਦੂਜੇ ਪਾਸੇ ਭ੍ਰਿਸ਼ਟਾਚਾਰੀਆਂ ਨੇ ਤਪਾਏ। ਇੱਕ ਪਾਸੇ ਉਹ ਇਹ ਗੱਲ ਕਹਿੰਦੇ ਵੀ ਭਾਈ ਸਾਡਾ ਮਸਲਾ ਨਹੀਂ ਹੱਲ ਹੁੰਦਾ, ਦੂਜੇ ਪਾਸੇ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਨੇ ਜਿਨ੍ਹਾਂ ਨੇ ਖਾਧੇ ਪੈਸੇ ਇਹਨਾਂ ਦੇ ਕੋਲੋਂ ਅਸੀਂ ਕਢਵਾ ਕੇ ਛੱਡਾਂਗੇ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਮੋੜ ਆਉਂਦੇ ਆ। ਪਰ ਮੇਰੀ ਇੱਕ ਥੋੜੀ ਜਿਹੀ ਵਿਸ਼ੇ ਤੋਂ ਬਾਹਰਲੀ ਬੇਨਤੀ ਵੀ ਆ, ਜ਼ਿੰਦਗੀ ਦੇ ਵਿੱਚ ਭੇਡਾਂ ਵਾਲਾ ਕੰਮ ਕਰਨਾ ਵੀ ਨਹੀਂ ਚਾਹੀਦਾ। ਭੇਡ ਨੂੰ ਕਿਉਂ ਆਪਾਂ ਕਹਿੰਦੇ ਵੀ ਤੁਸੀਂ ਤਾਂ ਭੇਡਾਂ ਵਰਗੇ ਹੀ ਆ, ਜਿੱਧਰ ਨੂੰ ਇੱਕ ਤੁਰ ਪਈ ਸਾਰੇ ਉਧਰ ਨੂੰ ਤੁਰ ਪੈਂਦੀਆਂ। ਉਵੇਂ ਹੀ ਆਪਾਂ ਦੇਖੀਏ ਆਪਦੀ ਜ਼ਿੰਦਗੀ ਦੇ ਵਿੱਚ ਵੇਖੀਏ, ਸਿਆਸੀ ਆਗੂਆਂ ਦੇ ਪਿੱਛੇ ਵੀ ਐਂ ਕਤਾਰਾਂ ਬੰਨ੍ਹ ਕੇ, ਅਖੌਤੀ ਬਾਬਿਆਂ ਦੇ ਪਿੱਛੇ ਵੀ ਐਂ ਬੰਨ੍ਹ ਕੇ, ਗਵੱਈਆਂ ਦੇ ਪਿੱਛੇ ਵੀ ਐਂ ਬੰਨ੍ਹ ਕੇ, ਡੇਰੇਦਾਰਾਂ ਦੇ ਪਿੱਛੇ ਵੀ ਐਂ ਬੰਨ੍ਹ ਕੇ, ਤੇ ਭਾਈ ਜਿਹੜੇ ਭੇਡਾਂ ਵਾਂਗੂ ਫਿਰਦੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਭਾਈ ਤੁਹਾਡਾ ਵੀ ਕੋਈ ਵਜੂਦ ਨਹੀਂ ਰਹਿਣਾਗਾ। ਤੁਸੀਂ ਆਪਦੀ ਹੋਂਦ ਨੂੰ ਪਛਾਣੋ। ਉਹਨਾਂ ਭੇਡਾਂ ਦੇ ਨਾਲੋਂ ਕੀਮਤ ਆਪਣੀ ਫਿਰ ਵੀ ਘੱਟ ਰਹਿ ਜਾਣੀ ਆ। ਉਹਨਾਂ ਦੀ ਤਾਂ ਉੱਨ ਵੀ ਵਿਕਦੀ ਆ, ਉਹਨਾਂ ਦਾ ਤਾਂ ਮੀਟ ਵੀ ਵਿਕ ਜਾਂਦਾ ਕਈ ਥਾਵਾਂ ਤੇ, ਆਪਣਾ ਕੁਛ ਨਹੀਂ ਵਿਕਦਾਗਾ। ਆਪਾਂ ਕਿਉਂਕਿ ਆਪ ਵਿਕੇ ਹੋਏ ਆ। ਇਸ ਕਰਕੇ ਆਪਦੀ ਜ਼ਿਹਨੀਅਤ ਨੂੰ ਤੰਦਰੁਸਤ ਰੱਖੀਏ, ਚੜ੍ਹਦੀ ਕਲਾ ਦੇ ਵਿੱਚ ਰੱਖੀਏ, ਠੀਕ ਤਰੀਕੇ ਨਾਲ ਵਿਚਾਰ ਕਰੀਏ, ਅਸੀਂ ਕਿੱਥੇ ਜੇ ਖੜੇ ਆ ਇਹਦੇ ਬਾਰੇ ਸਵੈ ਚਿੰਤਨ ਕਰੀਏ। ਤੇ ਪੰਜਾਬ ਨੂੰ ਇਸ ਵੇਲੇ ਸਵੈ ਚਿੰਤਨ ਦੀ ਬਹੁਤ ਵੱਡੀ ਜ਼ਰੂਰਤ ਆ। ਪੰਜਾਬ ਦੇ ਵਿੱਚ ਇਸ ਵੇਲੇ ਸਵੈ ਚਿੰਤਨ ਤੋਂ ਬਿਨਾਂ ਬਚਾਉਣ ਦੇ ਲਈ ਹੋਰ ਕੋਈ ਰਾਹ ਨਹੀਂ ਆ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਦੇਖੋ, ਆਪਾਂ ਸਾਰੇ ਜਣੇ ਸੋਸ਼ਲ ਮੀਡੀਆ ਦੇ ਉੱਤੇ ਦਿਨ ਰਾਤ ਲੱਗੇ ਰਹਿੰਦੇ ਆ। ਸੋਸ਼ਲ ਮੀਡੀਆ ਬਹੁਤ ਚੰਗੀ ਗੱਲ ਆ, ਆਪਾਂ ਵੀ ਤਾਂ ਗੱਲਬਾਤ ਸੋਸ਼ਲ ਮੀਡੀਆ ਦੇ ਰਾਹੀਂ ਹੀ ਕਰ ਰਹੇ ਆ ਨਾ। ਪਰ ਜੇਕਰ ਆਪਾਂ ਇਹਦੇ ਤੇ ਰੀਲਾਂ ਵੇਖੀਏ, ਜੇਕਰ ਆਪਾਂ ਇਹਦੇ ਉੱਤੇ ਗੰਦੀਆਂ ਮੰਦੀਆਂ ਚੀਜ਼ਾਂ ਵੇਖੀਏ, ਜੇਕਰ ਆਪਾਂ ਇਹਦੇ ਉੱਤੇ ਕੋਈ ਹੋਰ ਤਰਪਾਲ ਵਾਲੀਆਂ ਚੀਜ਼ਾਂ ਦੇਖੀਏ, ਕੋਈ ਗਾਲਾਂ ਕੱਢਣ ਦੇ ਲਈ ਵਰਤੋਂ ਕਰੀਏ, ਫਿਰ ਤਾਂ ਮਾੜੀ ਗੱਲ ਆ ਨਾ। ਪੰਜਾਬ ਦੇ ਇੱਕ ਨੇਤਾ ਦੇ ਨਾਲ ਮੇਰੀ ਕੁਝ ਕੁ ਸਾਲ ਪਹਿਲਾਂ ਗੱਲ ਹੋਈ, ਇੰਟਰਵਿਊ ਕੀਤੀ। ਉਹਨੇ ਇੰਟਰਵਿਊ ਦੇ ਮੌਕੇ ਚਾਹ ਦਾ ਪਿਆਲਾ ਸਾਂਝਾ ਕਰਨ ਮੌਕੇ ਗੱਲ ਕਹੀ, ਕਹਿੰਦਾ ਬਾਈ ਜੀ ਮੈਂ ਆਪਦੇ ਮਾਲਵੇ ਦੇ ਵੱਲ ਨਾ ਕਿਨੂਆਂ ਦੇ ਫਾਰਮ ਦੇ ਵਿੱਚ ਗਿਆ। ਮੈਂ ਜਦੋਂ ਗਿਆ ਜੀ ਦੁਪਹਿਰੇ 2-2:30 ਵਜੇ, ਤੇ ਕਹਿੰਦਾ ਜੀ ਗਰਮੀ ਦੇ ਤਿੱਖੜ ਗਰਮੀ ਦੇ ਦਿਨ, ਤੇ ਕਹਿੰਦਾ ਉੱਥੇ ਮਜ਼ਦੂਰ ਕੰਮ ਕਰਦੇ ਸੀ, ਮੈਨੂੰ ਵੇਖ ਕੇ ਖੜੇ ਹੋ ਗਏ, ਕਹਿੰਦੇ ਸਰਦਾਰ ਸਾਹਿਬ ਆ ਗਏ ਹੋ? ਕਹਿੰਦੇ ਮੈਂ ਕਿਹਾ ਬਿਲਕੁਲ। ਮੈਂ ਸਵਾਲ ਕੀਤਾ ਵੀ ਕਿਵੇਂ ਆ ਫਿਰ ਤੁਹਾਡੀ ਜ਼ਿੰਦਗੀ ਵੀਰੋ, ਠੀਕ ਠਾਕ ਹੋ?
ਉਹ ਕਹਿੰਦੇ ਬਿਲਕੁਲ ਸਰਦਾਰ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਆ, ਮੈਂ ਨਾ ਰੰਗ ਬੱਝੇ ਪਏ ਆ। ਉਹ ਕਹਿੰਦਾ ਜੀ, ਮੈਂ ਕਿਹਾ ਜੀ ਕਿਵੇਂ ਰੰਗ ਬੱਝੇ ਪਏ, ਫਿਰ ਕੀ ਕੰਮ ਕਰਦੇ ਹੋ, ਕਿਵੇਂ ਮਨੋਰੰਜਨ ਦਾ ਕੀ ਸਾਧਨ ਆ? ਕਹਿੰਦੇ ਬਾਈ ਜੀ ਮੋਬਾਈਲ ਆ ਦੇਖੋ, ਮੋਬਾਈਲ ਸਾਡੇ ਕੋਲ ਆ, ਤੁਹਾਡਾ ਭਾਸ਼ਣ ਵੀ ਸੁਣ ਲਈਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸੁਣ ਲਈਦਾ, ਗਾਣੇ ਵੀ ਸੁਣੀਦੇ, ਗਾਲਾਂ ਵੀ ਕੱਢੀਦੀਆਂ, ਫਿਲਮਾਂ ਵੀ ਦੇਖੀਦੀਆਂ, ਖਬਰਾਂ ਵੀ ਸੁਣੀਦੀਆਂ, ਸਭ ਕੁਝ ਕਰੀਦਾ। ਕਹਿੰਦੇ ਮੈਂ ਕਿਹਾ ਫੇਰ? ਕਹਿੰਦੇ ਫੇਰ ਕੀ ਜੀ, 12 ਵਜੇ ਤੱਕ ਡਾਟਾ 2 GB ਮੁੱਕਦਾ, ਸੌਂ ਜਾਂਦੇ ਆ, ਤੜਕੇ ਨੂੰ 2 GB ਫੇਰ ਮਿਲਿਆ ਹੁੰਦਾ, ਫਿਰ ਆਪਾਂ ਫੇਰ ਆਹਰ ਲੱਗ ਜਾਂਦੇ ਆ, ਵਿੱਚ ਵਿਚਾਲੇ ਕੰਮ ਵੀ ਕਰ ਲੈਂਦੇ ਆ, ਨਾਲ ਨਾਲ ਮੋਬਾਈਲ ਵੀ ਚੱਲਦੇ ਆਪਣੇ। ਉਹ ਕਹਿੰਦਾ ਜੀ ਮੈਂ ਉਸ ਦਿਨ ਸੋਚਿਆ ਵੀ ਪੰਜਾਬ ਦੇ ਵਿੱਚ ਵਿਕਾਸ ਦੇ ਕੰਮ ਭਾਵੇਂ ਰੋਕ ਦਿੱਤੇ ਜਾਣ, ਜਿਹਨੇ 2 GB ਦੀ ਥਾਂ ਤੇ 3 GB data ਦਿੱਤਾ ਉਹਦੀ ਸਰਕਾਰ ਬਣ ਜਾਣੀ ਆ। ਭਾਵੇਂ ਕਿ ਉਹਨੇ ਵਿਅੰਗ ਦੇ ਲਹਿਜ਼ੇ ਦੇ ਵਿੱਚ ਇਹ ਗੱਲ ਕਹੀ ਹੋਵੇ, ਪਰ ਇਹ ਗੱਲ ਝੂਠੀ ਤਾਂ ਨਹੀਂ। ਅੱਜ ਪੰਜਾਬ ਦੇ ਹੱਥ ਆ ਜਿਹੜੇ ਹੁਨਰ ਪੱਖੋਂ ਵੀ ਸੱਖਣੇ ਨਹੀਂ ਆ, ਹੁਨਰਮੰਦ ਬਹੁਤ ਆ ਪੰਜਾਬ ਦੇ ਵਿੱਚ, ਪਰ ਪੰਜਾਬ ਦੇ ਹੱਥਾਂ ਦੇ ਵਿੱਚ ਰਹਿ ਹੀ ਮੋਬਾਈਲ ਗਏ। ਤੁਸੀਂ ਕਿਸੇ ਬੱਸ 'ਚ ਜਾ ਕੇ ਦੇਖ ਲਓ, ਤੁਸੀਂ ਜਹਾਜ਼ ਦੇ ਵਿੱਚ ਬਹਿ ਕੇ ਦੇਖ ਲਓ, ਤੁਸੀਂ ਟ੍ਰੇਨ 'ਚ ਬਹਿ ਕੇ ਦੇਖ ਲਓ, ਕਿਸੇ ਪਾਰਕ 'ਚ ਦੇਖ ਲਓ, ਕਿਸੇ ਸੱਥ ਵੱਲ ਜਾ ਕੇ ਦੇਖ ਲਓ, ਅੱਜ ਮੋਬਾਈਲ ਹੀ ਮੋਬਾਈਲ ਆ। ਮੋਬਾਈਲ ਬਿਨਾਂ ਜ਼ਿੰਦਗੀ ਬਚਦੀ ਨਹੀਂ, ਇਹ ਵੀ ਗੱਲ ਸੱਚੀ ਆ, ਪਰ ਮੋਬਾਈਲ ਆਪਾਂ ਨੂੰ ਕਿਵੇਂ ਵਰਤ ਰਿਹਾ, ਇਹ ਵੀ ਗੱਲ ਝੂਠ ਨਹੀਂ ਆ। ਸੋ ਮੈਂ ਤਾਂ ਭਾਈ ਇਹ ਬੇਨਤੀ ਕਰਦਾ ਵੀ ਤੁਸੀਂ ਚੰਗੀਆਂ ਸੁਥਰੀਆਂ ਚੀਜ਼ਾਂ ਦੇਖਣ ਦੇ ਵਾਸਤੇ, ਵਿਚਾਰਾਂ ਦੇ ਆਦਾਨ ਪ੍ਰਦਾਨ ਦੇ ਵਾਸਤੇ ਇਹਨੂੰ ਨਿੱਠ ਕੇ ਵਰਤੋ, ਪਰ ਜਿਹੜੀਆਂ ਆਪਾਂ ਬੇਥਵੀਆਂ ਛੱਡਦੇ ਆ, ਕਦੇ ਉਹਦੀ ਭੇਡ ਬਣ ਕੇ ਉਹਦੇ ਮਗਰ ਪੈ ਗਏ, ਕਦੇ ਉਹਦੀ ਭੇਡ ਬਣ ਕੇ ਉਹਦੇ ਗਲ ਪੈ ਗਏ, ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਸਮੇਂ ਦੀ ਲੋੜ ਇਹ ਆ, ਖਾਸ ਕਰਕੇ ਪੰਜਾਬੀਆਂ ਦੇ ਵਾਸਤੇ।